ਆ ਆਈ ਹੋਪ ਕਿ ਸਾਰੇ ਮੀਡੀਆ ਨੇ ਵੀ ਫਿਲਮ ਦੇਖੀ ਹੋਵੇ ਐ ਅੱਜ ਪ੍ਰੀਮੀਅਰ ਸੀਗਾ ਦਿਸ ਇਜ਼ ਅ ਫਿਸਟ ਆਫ ਫੈਬ ਹੇਅਰ ਇਨ ਚੰਡੀਗੜ੍ਹ ਲਾਂਥੇ ਮਾਲ ਹੁਸ਼ਾਰ ਸਿੰਘ ਆਪਣਾ ਰਸਤੂ ਔਰ ਮੈਨੂੰ ਲੱਗਦਾ ਜਿੰਨਾ ਓਵਰ ਵੈਲਮਿੰਗ ਅਸੀਂ ਫੀਲ ਕਰ ਰਹੇ ਆ ਸਾਰੇ ਹੀ ਕਰ ਰਹੇ ਹੋਵੋਗੇ ਆ ਮੇਰੀ ਕੰਗ੍ਰੈਚੁਲੇਸ਼ਨ ਟੂ ਦ ਕ੍ਰੀਏਟਿਵ ਆਸਰ ਤੇ ਮਨੀਸ਼ਾਨੀ ਸਾਹਿਬ ਹੁੰਦੀ ਸਿਮੀ ਰਾਣਾਪਾ ਜੀ ਆ ਸਾਡੇ ਦੋਸਤ ਅਸ ਇਨ ਡਾਇਰੈਕਟਰ ਈਵਨਿੰਗ ਆ ਆਜਾ ਪਰਿਵਾਰਕ ਸਾਡੇ ਸਾਰੇ ਜਿਹੜੇ ਬੱਚੇ ਆ ਫਿਲਮ ਦੇ ਵਿੱਚ ਔਰ ਸਾਡਾ ਬਹੁਤ ਖੂਬਸੂਰਤ ਅਨੁਭਵ ਵੀ ਰਿਹਾ ਆ ਮੈਂ ਚਾਹੁੰਨਾ ਕਿ ਇਹੋ ਜੇ ਮੁੱਦੇ ਦੇ ਉੱਤੇ ਫਿਲਮਸ ਵੀ ਬਣਿਆ ਚਾਹੀਦੀਆਂ ਜਿਹੜੀਆਂ ਐਂਟਰਟੇਨਿੰਗ ਵੀ ਨੇ ਪਰ ਜਿਹਦੇ ਵਿੱਚ ਕੁਛ ਨਾ ਕੁਛ ਅਹਿਮ ਮੁੱਦੇ ਵੀ ਨੇ ਸਾਡੀ ਸੋਸਾਇਟੀ ਦੇ ਜਿਹੜੇ ਚੇਂਜ ਕਰਕੇ ਅਸੀਂ ਕੁਛ ਨਾ ਕੁਛ ਵੱਡੀ ਤਬਦੀਲੀ ਲਿਆ ਸਕਦੇ ਆ ਖਾਸ ਤੌਰ ਤੇ ਸਾਡੇ ਨਾਲ ਬੱਚਿਆਂ ਦਾ ਜਿਹੜਾ ਫਿਊਚਰ ਆ ਉਹ ਰੌਸ਼ਨ ਹੋ ਸਕਦਾ ਬਾਕੀ ਜੇਕਰ ਕੋਈ ਤੁਹਾਡਾ ਸਵਾਲ ਹੋਣ ਤੇ ਸੀਰਤ ਦੀ ਵਾਲੀ ਹਾਲ اوه کي وي چاڻو ٿو ڪي ڪي سوچيا به ناهي ਜੀ ਦੇਖੋ ਥੈਂਕ ਯੂ ਆ ਜੋ ਆ ਦੇਖੋ ਕਹਿਣਾ ਤਾਂ ਹੁਣ ਤੁਸੀਂ ਅੱਗੇ ਜਾ ਕੇ ਫਿਲਮ ਤੁਸੀਂ ਸਾਰਿਆਂ ਨੇ ਦੇਖ ਲਈ ਐ ਮੈਂ ਮਾਈਕ ਦੇ ਹਿਸਾਬ ਨਾਲ ਉੱਚੀ ਤਾਂ ਬੋਲ ਰਿਹਾ ਕਿ ਸੁਣ ਜੇ ਤੁਹਾਨੂੰ ਸਾਰਿਆਂ ਨੂੰ ਵੈਸੇ ਤਾਂ ਸੁਣਨ ਨੂੰ ਭੈੜਾ ਲੱਗੂਗਾ ਫਿਲਮ ਬਾਰੇ ਮੈਂ ਇੱਕੋ ਹੀ ਗੱਲ ਕਹੂੰਗਾ ਮੈਨੂੰ ਦੋ ਲਾਈਨਾਂ ਆਪਣੇ ਯਾਦ ਆ ਰਹੀਆਂ ਨੇ ਇਹ ਚੰਦਰ ਵਾਲਿਆਂ ਚੰਨ ਬੋਲਣਾ ਚੰਨ ਇਰੇ ਬਾਲਿਆਂ ਨੇਰਾ ਜੋ ਸਬਰਾਂ ਦਾ ਸਾਂਝਾ ਹੁੰਦਾ ਉਸ ਵਿੱਚ ਸਬਰ ਬਥੇਰਾ ਹਾਂ ਸੋ ਸਬਰ ਨਾਲ ਅਧਿਆਪਕ ਜੀ ਨੇ ਬਣਾਉਂਦਾ ਅੱਗੇ ਬਾਦ ਹੈ ਅੱਜ ਦੇ ਸਮੇਂ ਦੀ ਬਹੁਤ ਹੀ ਲੋੜੀਂਦਾ ਵਿਸ਼ਾ ਉਹਦੀ ਕਮਾਲ ਦੀ ਫਿਲਮ ਬਣੀ ਹੈ ਇਹਦੇ ਲਈ ਸਾਡੇ ਰਾਈਟਰ ਜਗਦੀਪ ਬਿੰਦ ਉਦੇ ਪ੍ਰਤਾਪ ਸਿੰਘ ਅਗੇ ਇਹਨਾਂ ਦੀ ਬਹੁਤ ਬਹੁਤ ਥਾੜੀ ਦੂਜੇ ਸਾਰੇ ਪ੍ਰੋਡਿਊਸਰ ਸਾਹਿਬ ਸਾਨੀ ਸਾਹਿਬ ਸਾਨੀ ਸਾਹਿਬ ਅਤੇ ਸੁਵਿਧਾ ਕ੍ਰੈਡਿਟ ਅਤੇ ਸੁਵਿਧਾ ਸਾਨੀ ਅਤੇ ਸਰਤਾਜ ਜੀ ਪ੍ਰੋਡਿਊਸਰ ਦੇ ਤੌਰ ਤੇ ਇਹਨਾਂ ਲਈ ਤਾੜੀ ਹੁਣ ਤੁਸੀਂ ਸਮਝ ਗਏ ਉਸ ਦਿਨ ਮੈਂ ਕਿਹਾ ਸੀ ਕਿ ਇਹੋ ਜੀ ਫਿਲਮ ਤੇ ਪੈਸੇ ਲਾਉਣੇ ਇਹਦਾ ਬਹੁਤ ਡਿਫਰੈਂਸ ਵੈਗ ਮੈਂ ਇਹਦੇ ਉੱਤੇ ਪੈਸੇ ਲਾਉਣ ਲਈ ਜੰਗੜਾ ਚਾਹੀਦਾ ਅੱਜ ਤਦ ਤੱਕ ਤੁਹਾਨੂੰ ਜਵਾਬ ਮਿਲ ਗਿਆ ਸੋ ਸਿਮੀ ਹੋਰਾਂ ਨੇ ਸਰਤਾਜ ਜੀ ਨੇ ਸਾਰੀ ਕਾਸਟ ਨੇ ਬਹੁਤ ਸਾਰਾ ਕੰਮ ਕੀਤਾ ਹੈ ਔਰ ਅਸੀਂ ਬਹੁਤ ਖੁਸ਼ ਹਾਂ ਕਿ ਅਸੀਂ ਇਸ ਫਿਲਮ ਦਾ ਹਿੱਸਾ ਆ ਗਿਆ ਤੁਹਾਨੂੰ ਮੁਬਾਰਕਾਂ ਸਾਨੂੰ ਸਭ ਨੂੰ ਤੁਗੜੀਆਂ ਮੁਬਾਰਕਾਂ ਜੇਰ ਦਾ ਭਾਰਤ ਸੀਨਾ ਦੇ ਵੀਰੋ ਵੀਰਤਾ ਜਰਵਾਦੀ ਆ ਜੋ ਤੇ ਸਤਿ ਸ਼੍ਰੀ ਅਕਾਲ ਜੀ ਮਾਈਕੋ ਮਾਈਕੋ ਲਾਓ ਮਾਈਕ ਸਤਿ ਸ਼੍ਰੀ ਅਕਾਲ ਜੀ ਤੁਸੀਂ ਸਾਰੇ ਅੰਦਰ ਫਿਲਮ ਦੇਖ ਲਈ ਹੈ ਔਰ ਇਹ ਹੀ ਜੀ ਫਿਲਮ ਦਾ ਪ੍ਰਚਾਰ ਬਹੁਤ ਜ਼ਰੂਰੀ ਹੈ ਕਿਉਂਕਿ ਸਾਡੇ ਪੰਜਾਬ ਦੇ ਵਿੱਚ ਵੀ इवन ਸਾਰੇ ਹਿੰਦੁਸਤਾਨ ਦੇ ਵਿੱਚ এডਿਕੇਸ਼ਨ ਦਾ ਜੋ ਸਿਸਟਮ ਚੱਲ ਰਿਹਾ ਹੈ ਸਾਡੇ ਬੱਚਿਆਂ ਨਾਲ ਜੋ ਧੱਕਾ ਹੋ ਰਿਹਾ ਹੈ ਉਹਦੇ ਉੱਤੇ ਇਹ ਜੇ ਸਬਜੈਕਟ ਦੇ ਉੱਤੇ ਸਾਨੀ ਸਾਹਿਬ ਨੇ ਔਰ ਸਾਡੇ ਸਰਤਾਜ ਜੀ ਨੇ ਇਹ ਪੈਸੇ ਲਾ ਕੇ ਜਿਹੜੀ ਇਹ ਫਿਲਮ ਬਣਾਈ ਹੈ ਇਹ ਮੈਂ ਫਿਲਮ ਦੇਖ ਕੇ ਇਹ ਕਹਿੰਦਾ ਇਹ ਪੈਸਿਆਂ ਦਾ ਬੁੱਲ ਪੈ ਗਿਆ ਔਰ ਐਂਟਰਟੇਨਮੈਂਟ ਵੀ ਹੈ ਮਿਊਜ਼ਿਕ ਵੀ ਬਹੁਤ ਵਧੀਆ ਹੈ ਔਰ ਇੱਕ ਸਾਰਿਆਂ ਵਾਸਤੇ ਇੱਕ ਥੀਮ ਵੀ ਅਸੀਂ ਇਹ ਛੱਡ ਕੇ ਜਾ ਰਹੇ ਹਾਂ ਕਿ ਜੇ ਸਾਡੇ ਟੀਚਰ ਇਸ ਤਰ੍ਹਾਂ ਆਪਣੇ ਬੱਚਿਆਂ ਦੇ ਉੱਤੇ ਮਿਹਨਤ ਕਰਨਗੇ ਤੇ ਡੈਫੀਨੇਟਲੀ ਸਾਡੇ ਜਿਹੜੇ ਬੱਚੇ ਪੰਜਾਬੀ ਬੱਚੇ ਹੈ ਉਹ ਦੁਨੀਆ ਦੇ ਚਾਹਾਨ ਦੇ ਤੇ ਸਾਨੂੰ ਸਾਰਿਆਂ ਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅਸੀਂ ਇਸ ਹੁਸ਼ਿਆਰ ਸਿੰਘ ਫਿਲਮ ਦੇ ਇੱਕ ਹਿੱਸਾ ਬਣੇ ਹੈ ਔਰ ਹੁਣ ਤੁਹਾਡੀ ਜ਼ਿੰਮੇਵਾਰੀ ਹੈ ਕਿ ਲੋਕਾਂ ਤਾਂ ਕਿਸ ਗੱਲ ਨੂੰ ਕੋ ਜਾਣਾ ਹੈ ਕਿ ਇਹ ਫਿਲਮ ਬੱਚਿਆਂ ਨੂੰ ਜ਼ਰੂਰ ਦਿਖਾਣੀ ਚਾਹੀਦੀ ਹੈ ਟੀਚਰਸ ਨੂੰ ਜ਼ਰੂਰ ਇਹ ਫਿਲਮ ਦੇਖਣੀ ਚਾਹੀਦੀ ਹੈ ਅਰ ਮੈਂ ਤਾਂ ਇਹ ਆਸ ਕਰਦਾ ਕਿ ਇਹ ਜੀ ਫਿਲਮ ਨੂੰ ਨੈਸ਼ਨਲ ਅਵਾਰਡ ਮਿਲਣਾ ਚਾਹੀਦਾ ਹੈ ਥੈਂਕ ਯੂ ਅਲੀ ਸਾਨੀ ਸਾਹਿਬ ਨੂੰ ਮੌਜੀ ਕੋ ਪਲੀਸ ਬੋਛਾ ਤੁਸੀਂ ਦੋਸਤ ਆਪਾਂ ਫਿਲਮ ਦੇਖੀ ਸਾਰਿਆਂ ਨੇ ਸੋ ਤੁਹਾਨੂੰ ਕੀ ਲੱਗਾ ਸਾਡੀ ਸਾਰਿਆਂ ਦੀ ਮਿਹਨਤ ਸਫਲ ਹੈ ਜੀ ਜੀ ਤੁਹਾਡੇ ਵੱਲੋਂ ਐਪਰੀਸੀਏਸ਼ਨ ਦੇ ਤੋਂ ਸਾਡੇ ਨਾਲੋਂ ਜ਼ਿਆਦਾ ਵੈਲਿਊ ਰੱਖਦੇ ਨੇ ਸੋ ਪਲੀਜ਼ ਪਰਸੋ ਫਿਲਮ ਵਾਈਡਵਾਈਡ ਰਿਲੀਜ਼ ਹੋ ਰਹੀ ਹੈ ਆਪਣੇ ਆਪਣੇ ਪਰਿਵਾਰਾਂ ਨਾਲ ਜਾ ਕੇ ਪਲੀਜ਼ ਇੱਕ ਵਾਰ ਵਾਪਸ ਹੋਰ ਦੇਖਿਆਓ ਤਾਂ ਬਹੁਤ ਓਨੈਸਟ ਰਿਵਿਊ ਦੀ ਵੇਟ ਰਹੇਗੀ ਬਹੁਤ ਮਿਹਨਤ ਕੀਤੀ ਹੈ ਸਾਰੀ ਟੀਮ ਨੇ ਖਾਸ ਕਰਕੇ ਸਾਡੇ ਡਾਇਰੈਕਟਰ ਸਾਡੇ ਰਾਈਟਰ ਸਾਡੇ ਕੋ-ਸਟਾਰ ਸਾਡੇ ਐਕਟਰਸ ਸਾਰਿਆਂ ਨੇ ਦਿਨ ਰਾਤ ਦਿੱਤਾ ਸੋ ਪਲੀਜ਼ ਬਹੁਤ ਜ਼ਰੂਰਤ ਹੈ ਮੀਡੀਆ ਨੂੰ ਇਦਾਂ ਦੀਆਂ ਫਿਲਮਾਂ ਨੂੰ ਸਪੋਰਟ ਕਰਨ ਲਈ ਸੋ 7 ਫਰਵਰੂ ਤੋਂ ਫਿਲਮ ਵਾਈਡਵਾਈਡ ਲੱਗ ਰਹੀ ਹੈ ਥੈਂਕ ਯੂ ਸੋ ਮਚ ਫਾਰ ਕਵਰਿੰਗ ਉਦੇ ਇਹ ਸਭ ਤੋਂ ਮਿਹਨਤੀ ਬੱਚਾ ਜੀ ਸਾਡਾ ਬੱਚੇ ਜੀ ਇੰਨੇ ਜਿਆਦਾ ਜ਼ਬਰਦਸਤ ਐਕਟਰਸ ਹੈਗੇ ਕੀ ਕਹਿੰਦੇ ਆ ਕਿ ਉਹ ਕਦੇ ਵੀ ਨਹੀਂ ਲੱਗਿਆ ਕਿ ਬੱਚਿਆਂ ਨਾਲ ਕੰਮ ਕਰ ਰਹੇ ਨੇ ਕਿ ਕਾਈਂਡ ਆ ਐਨਰਜੀ ਜੋ ਉਹ ਫਿਲਮ ਨੂੰ ਤੇ ਸੀਨ ਦੇ ਸੀਨ ਦੇ ਮੂਡ ਨੂੰ ਲੈ ਕੇ ਆਏ ਸੀਗੇ ਦੇ ਆਰ ਵੈਰੀ ਲੱਕੀ ਜੀ ਕਿ ਇੰਨੇ ਟੈਲੈਂਟਡ ਬੱਚਿਆਂ ਨਾਲ ਇਸ ਉਮਰੇ ਕੰਮ ਕਰ ਲਿਆ ਤੇ ਹੁਣੇ ਹੀ ਇਹਨਾਂ ਦੀ ਟੋਨ ਕਰ ਲਈ ਕਿ ਗਾਹਾਂ ਜਾ ਕੇ ਨਹੀਂ ਓਕੇ ਹੋਵਾਂਗੇ ਜੀ ਅਮੇਜ਼ਿੰਗ ਮੈਂ ਆ ਜਸਟ ਵਾਂਟ ਟੂ ਆਲਸੋ ਥੈਂਕ ਐਵਰੀਬਾਡੀ ਜੀ ਸਾਰੀ ਕਾਸਟ ਨੂੰ ਪ੍ਰੋਡਿਊਸਰ ਨੂੰ ਮਨੀਸ਼ ਪਾ ਜੀ ਸਰਤਾਜ ਭਾਈ ਪ੍ਰੋਟੈਗਨਿਸ ਨੂੰ ਆ ਸਰਤਾਜ ਬਾਈ ਸਿਮੀ ਨੂੰ ਸਿਮੀ ਦੀ ਟੁੱਟੀ ਜੀ ਇੰਗਲਿਸ਼ ਬਹੁਤ ਹੀ ਮੈਨੂੰ ਪਿਆਰੀ ਲੱਗਦੀ ਆ ਤੇ ਸਰਤਾਜ ਬਾਈ ਤੇ ਕੈਰੈਕਟਰ ਲਈ ਵੀ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਦਾ ਨਾਇਕ ਇਹੋ ਜਿਹਾ ਹੋਣਾ ਚਾਹੀਦਾ ਹੁਸ਼ਿਆਰ ਸੀ ਕਰਕੇ ਹੋਣਾ ਚਾਹੀਦਾ ਇਨ ਬਿਨ ਬਾਈ ਵਰਗਾ ਹੋਣਾ ਚਾਹੀਦਾ ਆਲ ਯਕੀਨ ਗਰੀਬ ਜਗਦੀਪ ਬੜਿੰਗ ਦਾ ਰਾਈਟਰ ਆਫ ਆ ਫਿਲਮ ਸਸਿ ਗਾਲੀ ਸਸਿ ਗਾਲੀ ਸਾਰਿਆਂ ਨੂੰ ਸ਼ੁਕਰਾਨਾ ਜਿਹੜਾ ਵਿਆਹ ਨੂੰ ਆਇਆ ਚਾ ਯਾਰ ਫਿਲਮ ਚ ਜੋ ਉਮਣੀਆ ਸੋ ਥੈਂਕ ਯੂ ਸਾਰਾ ਦਾ ਤੇ ਇਹ ਫਿਲਮ ਦੀ ਵਿੱਚ ਇਹ ਫਿਲਮ ਚ ਜਿੰਨੇ ਵੀ ਜਿਹੜੀ ਵੀ ਕਾਸਟ ਆ ਮੈਨੂੰ ਐਂ ਲੱਗਦਾ ਸੀਗਾ ਵੀ ਇਹ ਫਿਲਮ ਸ਼ਾਇਦ ਉਹਨਾਂ ਸਾਰਿਆਂ ਤੋਂ ਬਣਾਉਂ ਅਧੂਰੀ ਆ ਸਰਤਾਜ ਬਾਈ ਬਾਰੇ ਮੇਰੇ ਖਿਆਲ ਚ ਸਾਨੂੰ ਸਾਰਿਆਂ ਨੂੰ ਚਾਣਨ ਹੈਗਾ ਹੀ ਆ ਵੀ ਇਦਾਂ ਦੀ ਫਿਲਮ ਪੰਜਾਬ ਚ ਬਾਈ ਹੋਈ ਆ ਜਿੰਨਾ ਨਾ ਬਣਾ ਸਕਦੇ ਆ ਆਬਵੀਅਸਲੀ ਸਿਮੀ ਚਾਲ ਦੀ ਮੈਂ ਹੁਣ ਕਹਿੰਦਾ ਸੋਨਾ ਵੀ ਨਹੀਂ ਲੱਗਦਾ ਕਿ ਬਹੁਤ ਵਧੀਆ ਐਕਟਰ ਕਿਉਂਕਿ ਉਹਨਾਂ ਨੇ ਪ੍ਰੂਵ ਵੀ ਇੰਨੇ ਵਾਰੀ ਕਰਤਾ ਆਪਦੇ ਆਪ ਨੂੰ ਇਹ ਸਾਡੇ ਸ਼ਬਦ ਬਹੁਤ ਮਾਇਨੇ ਨਹੀਂ ਰੱਖਦੇ ਬੀ ਐਨ ਭਾਜੀ ਸਾਡੇ ਸੀਨੀਅਰ ਆ ਸਰਦਾਰ ਸੋਰੀ ਸਾਹਿਬ ਜਿੰਨਾਂ ਆਪਾਂ ਸੱਚੀ ਮੱਚੀ ਪਾਪਾ ਪੁੱਤ ਕਹਿ ਸਕਦੇ ਆ ਤੇ ਦੇਖੋ ਭਾਜੀ ਕਿਆ ਮੌਲਾ ਤੇ ਰਾਣਾ ਭਾਈ ਜਿਹੜੇ ਜਿਹੜੇ ਮੇਰੇ ਖਿਆਲ ਵਿਚ ਬੱਚਿਆਂ ਦੀ ਪੂਰੇ ਪੰਜਾਬ ਦੀ ਸਾਡੀ ਸੁਸਾਇਟੀ ਦੀ ਹਮੇਸ਼ਾ ਸਾਡੇ ਜਿਹੜੇ ਸੁਖੀ ਚਾਲ ਭਾਜੀ ਜਿਨ੍ਹਾਂ ਨਾਲ ਜਦੋਂ ਵੀ ਕੋਈ ਮੈਂ ਸਕ੍ਰਿਪਟ ਨਵੀਂ ਲਿਖਦਾ ਮੇਰੇ ਖਿਆਲ ਸਭ ਤੋਂ ਪਹਿਲਾਂ ਮੈਂ ਇਹਨਾਂ ਨੂੰ ਸੁਣਾ ਮਨੀਸ਼ ਭਾਜੀ ਜਿਹੜੇ ਵਾਰੀ ਵਾਰੀ ਚੰਗੀਆਂ ਫਿਲਮਾਂ ਤੇ ਸਬਜੈਕਟ ਵਾਲੀਆਂ ਫਿਲਮਾਂ ਤੇ ਪੈਸੇ ਲਾਉਂਦੇ ਨੇ ਤੇ ਉਸ ਨੂੰ ਅੱਗੇ ਲੱਗੋ ਸਾਰੇ ਹੀ ਬੱਚੇ ਜਿੰਨੇ ਵੀ ਇਹ ਚ ਪਰਫਾਰਮ ਕਰਦੇ ਸੀ ਮੇਰੇ ਘਰ ਤੋਂ ਸਾਰੇ ਹੀ ਹਿੱਸਾ ਸੀ ਗਾਧੂ ਬਾਈ ਸਪੈਸ਼ਲੀ ਤੇ ਮੈਨੂੰ ਲੱਗਦਾ ਅੱਜ ਸਭ ਤੋਂ ਵੱਧ ਜੇ ਕਿਸੇ ਨੂੰ ਬੋਲਣਾ ਚਾਹੀਦਾ ਤਾਂ ਸੁਭਿਤਾ ਨੂੰ ਬੋਲਣਾ ਚਾਹੀਦਾ ਕਿਉਂਕਿ ਮੈਂ ਵੀ ਚਾਹੁੰਦਾ ਕੀ ਬੋਲਦੀ ਐ ਕੀ ਸੋਣੀ ਬਾਕੀ ਜਿੰਨਾਂ ਨੇ ਮੈਂ ਹਜੇ ਸੁਖਵਿੰਦਰ ਰਾਜ ਸਾਡਾ ਭਾਈ ਸੁਖਵਿੰਦਰ ਕਿਰਦਾ ਸੀਮਾ ਮੈਡਮ ਸਾਰੇ ਬੰਦਿਆਂ ਤੋਂ ਬਿਨਾ ਇਹ ਫਿਲਮ ਅਧੂਰੀ ਪਮੜੇ ਤੇ ਗੱਲ ਕਰਨੀ ਕਿੱਥੇ ਆਉਂ ਤੋ ਆਸ਼ੂ ਤੋਂ ਸਾਰਿਆਂ ਤੋਂ ਬਿਨਾ ਫਿਲਮ ਅਧੂਰੀ ਸੀਗੀ ਸਾਡੇ ਸਾਰਿਆਂ ਵੱਲੋਂ ਥੋੜਾ ਵੀ ਧੰਨਵਾਦ ਤੇ ਹੁਣ ਅਸੀਂ ਇਹ ਆਸ ਕਰਦੇ ਹਾਂ ਕਿ ਤੁਸੀਂ ਸਾਡੀ ਆਵਾਜ਼ ਬਣ ਕੇ ਜਿਹੜੀਆਂ ਗੱਲਾਂ ਸੀ ਇੱਥੇ ਕਰਦੇ ਆ ਸਾਡੀ ਆਵਾਜ਼ ਬਣ ਕੇ ਲੋਕਾਂ ਨੂੰ ਦੱਸੋ ਇਹ ਫਿਲਮ ਦੇਖਣੀ ਚਾਹੀਦੀ ਹੈ ਤੇ ਬਾਕੀ ਦਾ ਲੋਕਾਂ ਤੇ ਅਸੀਂ ਤਾਂ ਚੌਪਰ ਚ ਬੋਲਣਾ ਸੀ 2 ਘੰਟੇ ਚ ਬੋਲਤਾ ਥੈਂਕ ਯੂ ਸੋ ਮੱਚ ਧੰਨਵਾਦ ਸੋ ਵੀਦਾ ਅਦਾ ਕਰਦੇ ਹੁਣ ਅਸੀਂ ਤੁਹਾਡੇ ਨਾਲ ਖੜੇ ਹਾਂ ਸੋ ਵੀਦਾ ਸਾਨੀ ਦੀ ਪ੍ਰੋਡਿਊਸਰ ਧੰਨਵਾਦ ਸਾਰੇ ਪ੍ਰੋਡਿਊਸਰ ਸਾਹਿਬ ਪ੍ਰੋਡਿਊਸਰ ਸਾਹਿਬ ਥੈਂਕ ਯੂ ਸੋ ਮਾ ਜਨਾ ਸਪੋਰਟ ਕਰਨ ਲਈ ਤੁਹਾਨੂੰ ਐਂਡ ਆਈ ਹੋਪ ਯੂ ਆਲ ਵਿਲ ਕੈਰੀ ਦ ਰਿਵਿਊਜ਼ ਐਂਡ ਸਾਡਾ ਮੈਸੇਜ ਪਬਲਿਕ ਤੱਕ ਦੋਗੇ ਐਂਡ ਥੈਂਕ ਯੂ ਟੂ ਏਵਰੀ ਕਾਸਟ ਮੈਂਬਰ ਏਵਰੀ ਕ੍ਰੂ ਮੈਂਬਰ ਉਹਨਾਂ ਦੇ ਬਿਨਾ ਇਹ ਫਿਲਮ ਬਿਲਕੁਲ ਪੂਰੀ ਨਹੀਂ ਹੋ ਸਕਦੀ ਸੀ ਐਂਡ ਏਵਰੀ ਡੇ ਜਿਸ ਤਰ੍ਹਾਂ ਫਿਲਮ ਚ ਕਿਹਾ ਗਿਆ ਐਜੂਕੇਸ਼ਨ ਇਜ਼ ਇਨ ਏਵਰੀ ਡੇ ਇਸ ਫਿਲਮ ਦੇ ਸੈਟ ਤੇ ਪ੍ਰੋਮੋਸ਼ਨਸ ਤੇ ਏਵਰੀ ਡੇ ਵਾਸ ਅ ਲਰਨਿੰਗ ਡੇ ਥੈਂਕ ਯੂ ਸੋ ਮੱਚ ਐਂਡ ਆਈ ਹੋਪ ਯੂ ਵਿਲ ਕੈਰੀ ਦ ਮੈਸੇਜ ਸੁਖੀ ਭਾਈ ਦੇ ਕੁਝ ਮਤਲਬ ਸਸਰੀਆ ਜੀ ਸਾਰੇ ਨੂੰ ਮੈਂ ਬਸ ਇਹਨਾ ਕਹੂੰਗਾ ਕਿ ਮੈਂ ਮੁਰਜੀਦਾ ਸ਼ੁਕਰੀ ਜੀ ਦਾ ਸ਼ੁਕਰੀਆ ਰਹਾ ਤੇ ਸਰਤਾਜ ਭਾਜੀ ਦਾ ਜਿਨ੍ਹਾਂ ਨੇ ਸਬਜੈਕਟ ਚੁਣਿਆ ਔਰ ਹਿੰਮਤ ਕਿ ਦਿੱ ਸਬਜੈਕਟ ਬਣਾਉਣ ਦੀ ਔਰ ਬਾਗਮਾਲ ਕੇਮ ਕਿਤਾਬਾ ਜੀ ਨੇ ਸਰਤਾਜ ਭਾਜੀ ਨੇ ਸਿਮੀ ਜੀ ਨੇ ਔਰ ਜਿੰਨੇ ਸਾਡੇ ਐਕਟਰ ਸਜੂ ਭਾਜੀ ਗਾਧੂ ਜੀ ਸੁਖਵਿੰਦਰ ਸੁਖਰ ਆਪਣਾ ਉਹਦੇ ਵੀਰਾ ਜਗਦੀਪ ਨੇ ਬਹੁਤ ਹੀ ਕਮਾਲ ਦੀ ਕਹਾਣੀ ਲਿਖੀ ਆ ਔਰ ਸੋਈ ਸਾਹਿਬ ਦਾ ਹਮੇਸ਼ਾ ਗਰੀਟ ਨੇ ਭਾਜੀ ਔਰ ਇਹੋ ਜਿਹੀਆਂ ਫਿਲਮਾਂ ਆਉਣੀਆਂ ਚਾਹੀਦੀਆਂ ਔਰ ਮੇਰੀ ਗੁਜਾਰਸ਼ ਤੁਹਾਨੂੰ ਸਾਰਿਆਂ ਨੂੰ ਭਾਜੀ ਕਿ ਇਹਨੂੰ ਸਪੋਰਟ ਕਰੋ ਤੇ ਘਾ ਘਰ ਤੱਕ ਪਹੁੰਚਾਓ ਔਰ ਇਹ ਬੱਚਿਆਂ ਵਾਸਤੇ ਬਣਦੀ ਫਿਲਮ ਹੈ ਜਿੱਚ ਲੈਕਚਰ ਨਹੀਂ ਹੈ ਪਰ ਲੈਕਚਰ ਹੈ ਸਿੱਖਿਆ ਨਹੀਂ ਹੈ ਪਰ ਸਿੱਖਿਆ ਹੈ ਸੋ ਥੈਂਕ ਯੂ ਸੋ ਮਚ ਤੁਹਾਡਾ ਸਾਰਿਆਂ ਦਾ ਪਲੀਜ਼ ਔਰ ਤੁਹਾਡੀ ਸਪੋਰਟ ਦੀ ਲੋੜ ਹੈ ਥੈਂਕ ਯੂ ਸਾਡੇ ਜਿਹੜੇ ਪਿੰਡਾਂ ਤੇ ਮਾਪੇ ਰੋਂਦੇ ਆ ਨਾ ਬੱਚੇ ਬਾਹਰ ਚਲੇ ਜਾਂਦੇ ਆ ਆ ਫਿਲਮ ਮਾਪਿਆਂ ਨੂੰ ਰੋਣੋ ਫਟਾ ਦੋਗੀ ਆਡੇ ਬੱਚੇ ਬਾਹਰ ਜਾਣੋਂ ਹਟ ਜਾਣਗੇ ਇੱਥੇ ਐਡੀ ਸੋਹਣੀ ਸਿੱਖਿਆ ਮਿਲੂ ਬਾਹਰ ਜਾਣ ਦੀ ਜ਼ਰੂਰਤ ਹੀ ਨਹੀਂ ਪੈਣੀ ਬਹੁਤ ਕਮਾਲ ਕਮਾਲ ਦਾ ਮੈਸੇਜ ਹੈ ਇੱਥੇ ਹੁਸ਼ਿਆਰਤیں ਪੈਦਾ ਹੋਣਗੇ ਹੋਰ ਹੁਸ਼ਿਆਰਤیں ਪੈਦਾ ਹੋਣਗੇ ਔਰ ਜੇ ਬੱਚਿਆਂ ਨੇ ਜੋ ਕਮਿਟਮੈਂਟ ਦਿੱਤੀ ਹੈ ਕਮਾਲ ਦੀ ਐਦਾਂ ਦੇ ਬੱਚਿਆਂ ਦੀ ਜਿਹੜੀ ਸਿੱਖਿਆ ਹੈ ਉਹਦਾ ਜਿਹੜਾ ਪੜਾਉਣ ਦਾ ਤਰੀਕਾ ਹੁਸ਼ਿਆਰਤیں ਹੋਣ ਦੇ ਤਰੂ ਜਿਹੜਾ ਦਿਖਾਇਆ ਗਿਆ ਪੁਤਰੀ ਕਪਰ ਹਰ ਤਾਂ ਲਾਗੂ ਹੋ ਜਾਣਾ ਆ ਫਿਲਮ ਦਾ ਬਹੁਤ ਬੜਾ ਬਟਾ ਤਰ ਜਿਹੜੀ ਫਿਲਮ ਨੇ ਇਹ ਇਹ ਗਰੰਟੀ ਆ ਪੱਕਾ ਮੈਂ ਮੈਂ ਕਿੰਦਾ ਕਿੰਦਾ ਜਰੈਣਾ ਲੋਕ ਮਾਰ ਰੋਈ ਨੇ ਨਾ ਮੇਰਾ ਪੁੱਤ ਕਦੋਂ ਆਊਗਾ ਕਦੋਂ ਆਊਗਾ ਅੱਛਾ ਬਾਹਰੋਂ ਕੱਢਣ ਲੱਗਿਆ ਥੱਕੇ ਮਾਰ ਮਾਰ ਕੇ ਹੈ ਉਹ ਉਹ ਥੱਕੇ ਵੱਜ ਨੂੰ ਹਟ ਜਾਣਗੇ ਉਹਨੇ ਬਾਹਰ ਅਮਰੀਕਾ ਕੈਨੇਡਾ ਬਾਹਰ ਭੇਜ ਰਹੇ ਨੇ ਪਲੇਨ ਭਰ ਭਰ ਕੇ ਉਹਦੇ ਵਾਸਤੇ ਬਹੁਤ ਬਹੁਤ ਵੱਡੀ ਸਿੱਖਿਆ ਆਵਾਜ਼ ਕੋ ਕਰਦੇ ਹੀ ਦੀ ਪ੍ਰਕਾਸ਼ ਗਾਦੂ ਜੀ ਮੈਂ ਸਿਰਫ ਬਹੁਤ ਘੱਟ ਟਾਈਮ ਲਵਾਂਗਾ ਮੈਂ ਇੱਕੋ ਗੱਲ ਕਹਿਣਾ ਕਿ ਜਗਦੀਪ ਬੜਿੰਗ ਦੀਆਂ ਸਾਰੀਆਂ ਕਹਾਣੀਆਂ ਚਾਹੇ ਚੱਲਦੀਆਂ ਹੋਵੇ ਗਲਵੱਕੜੀ ਹੋਵੇ ਪੁਰੇਵਾਰੀਆਂ ਹੋਣ ਸ਼ਾਇਰ ਹੋਣ ਬਾਕਮਾਲ ਹੋਣ ਦੀਆਂ ਸਾਡਾ ਦਿਲ ਕਰਦਾ ਇਹਨਾਂ ਕਹਾਣੀਆਂ ਚੰਗੀ ਫਿੱਟ ਬੈਠ ਗਈ ਤੇ ਮੈਂ ਇੱਕੋ ਗੱਲ ਕਹਿਣਾ ਕਿ 4-5 ਸਾਲ ਤੱਕ ਆਪਦੇ ਬੱਚੇ ਦਾ ਜਿਹੜਾ ਕੋਰੇ ਕਾਗਜ਼ ਵਰਗਾ ਦਿਮਾਗ ਹੁੰਦਾ ਇੱਕ ਪਾਸਾ ਅਸੀਂ ਖੁਦ ਲਿਖਦੇ ਆ ਉਹ ਅਸੀਂ ਖੁਦ ਪੜ੍ਹਦੇ ਆ ਕਿਸੇ ਆਪਦੇ ਬੱਚੇ ਨੂੰ ਕੀ ਸਿੱਖਿਆ ਦਿੱਤੀ ਤੇ ਦੂਸਰਾ ਸਫਾ ਟੀਚਰ ਲਿਖਦਾ ਤੇ ਉਹਨੂੰ ਸਾਰਾ ਸਮਾਜ ਪੜ੍ਹਦਾ ਮੈਂ ਤੁਹਾਨੂੰ ਦੱਸਦਾ ਕਿ ਵਹਿਗੁਰੂ ਅਗੇ ਅਰਦਾਸ ਕਰੋ ਕਿ ਇਹੋ ਜਿਹੇ ਟੀਚਰ ਹੋਣ ਜੋ ਦਿਖਾਏ ਗਏ ਨੇ ਤੇ ਸਾਡਾ ਸਮਾਜ ਸੁਧਰ ਜਾਊਗਾ ਮੈਂ ਪੱਤਰ ਕਰਨ ਤੋਂ ਬੇਨਤੀ ਕਰਦਾ ਕਿ ਸਾਨੀ ਸਾਫ ਵਰਗੇ ਮੈਂ ਸ਼ੱਕ ਸਗੇ ਮੈਂ ਵਾਇਗਰੂ ਅਰਦਾਸ ਕਰਦਾ ਸੱਚੇ ਪਾਤਸ਼ਾਹ ਇਹੋ ਜੇ ਕਨਸੈਪਟ ਸੇਧ ਵਾਸਤੇ ਲੈ ਕੇ ਆਉਂਦੇ ਰਹਿਣ ਤੇ ਤੁਸੀਂ ਪੱਤਰਕਾਰੋ ਪਲੀਜ਼ ਆਪਦੇ ਦਿਲ ਤੇ ਹੱਥ ਰੱਖਿਓ ਕਿ ਕਿਹੋ ਜਿਹਾ ਕਨਸੈਪਟ ਹੈ ਕਿ ਤੁਹਾਨੂੰ ਜ਼ਰੂਰ ਤੁਹਾਡੇ ਕਹਿਣ ਤੇ ਹੀ ਜਨਤਾ ਇੱਥੇ ਆਉਗੀ ਬਹੁਤ ਮਿਹਰਬਾਨੀ ਸ਼ੁਕਰੀਆ ਸਸ਼ੀਕਾਲ ਜੀ ਬਸ ਤੁਸੀਂ ਸਾਰਿਆਂ ਨੇ ਫਿਲਮ ਦੇਖੀ ਐ ਇਹ ਹੁਣ ਤੁਸੀਂ ਦੱਸੋਗੇ ਤੁਹਾਨੂੰ ਫਿਲਮ ਕਹੀ ਜੀ ਲੱਗੀ ਅਸ ਤੁਹਾਡੀ ਇੱਕ ਡਿਊਟੀ ਹੈ ਕਿ ਤੁਸੀਂ ਘਰ-ਘਰ ਸੁਨੇਹਾ ਦੇਣਾ ਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਤੇ ਓਮ ਜੀ ਦਾ ਤੇ ਸਬਤਾਜ ਜੀ ਸਿਮੀ ਇਹਨਾਂ ਸਾਰਿਆਂ ਦਾ ਅਸੀਂ ਬਹੁਤ ਦਿਲ ਤੋਂ ਧੰਨਵਾਦ ਕਰਦੇ ਆ ਉਦੇ ਜੱਗੀ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ ਤੇ ਸਾਰੇ ਬੱਚਿਆਂ ਦਾ ਵੀ ਥੈਂਕਸ ਉਹਨਾਂ ਨੇ ਬੜੀ ਮਿਹਨਤ ਕੀਤੀ ਹੈ ਬੜੀ ਗਰਮੀ ਦੇ ਵਿੱਚ ਬੱਚਿਆਂ ਨੇ ਪੂਰਾ ਲਗਨ ਨਾਲ ਕੰਮ ਕੀਤਾ ਹੈ ਮੈਂ ਦਿਲ ਤੋਂ ਬਸ ਇਹ ਕਹਿ ਰਹੀ ਹਾਂ ਕਿ ਤੁਸੀਂ ਹੁਣ ਘਰ ਘਰ ਇਹ ਸੁਨੇਹਾ ਪਹੁੰਚਾ ਦਿਓ ਤੇ ਮੇਰਾ ਸਾਰੀ ਸਟਾਰ ਕਾਸਟ ਨੂੰ ਵੀ ਦਿਲ ਤੋਂ ਧੰਨਵਾਦ ਥੈਂਕ ਯੂ ਸਤਿਗੁਰ ਜੀ ਸਾਰਿਆਂ ਨੂੰ ਮੈਂ ਇਹੀ ਕਹਿਣਾ ਕੁਝ ਫਿਲਮ ਐਸੀਆਂ ਹੁੰਦੀਆਂ ਨੇ ਥੈਂਕ ਯੂ ਫਿਲਮ ਐਸੀਆਂ ਹੁੰਦੀਆਂ ਨੇ ਜਿਹੜੀਆਂ ਲੰਬਾ ਸਮਾਂ ਯਾਦ ਰਹਿੰਦੀਆਂ ਨੇ ਤੇ ਮੈਨੂੰ ਖੁਸ਼ੀ ਹੈ ਕਿ ਮੈਂ ਉਸ ਫਿਲਮ ਦਾ ਹਿੱਸਾ ਇਹ ਫਿਲਮ ਮੇਰੇ ਨਾਲ ਦਾ ਬਹੁਤ ਲੰਬਾ ਸਮਾਂ ਯਾਦ ਰੱਖੀ ਹੋਊਗੀ ਤੇ ਥੈਂਕ ਯੂ ਸੋ ਮਚ ਮੈਂ ਸਾਰੀ ਟੀਮ ਦਾ ਥੈਂਕ ਯੂ ਕਰਦਾ ਮੈਨੂੰ ਲੱਗਾ ਹੁਣ ਸੰਦੀਪ ਸਾਹਿਬ ਨੂੰ ਜਗਦੀਪ ਨੂੰ ਵੀ ਲਾਂਚ ਕਰ ਦੇਣਾ ਚਾਹੀਦਾ ਥੋੜੇ ਸਮੇਂ ਲਈ ਆਇਆ ਸੀ ਵਿੱਚ ਆਪਣਾ ਜੋ ਐਸ ਇਨ ਮੈਂ ਕਿ ਹਾਂ ਸਰੀਰਾ ਕਿ ਮੈਂ ਕਿ ਜਗਦੀਪ ਨੂੰ ਤੁਸੀਂ ਲਾਂਚ ਕਰ ਦਿਓ ਜਿਵੇਂ ਐਸ ਐਨ ਐਕਟਰ ਥੋੜੇ ਸਮੇਂ ਲਈ ਆਇਆ ਹਾਂਜੀ ਹਾਂਜੀ ਲਾਉਣੇ ਬਾ ਕਮਾਲ ਕੰਮ ਕੀਤਾ ਅਸੀਂ ਅਸੀਂ মিডিਆ ਦੇ ਸਾਹਮਣੇ ਅਨਾਉਂਸ ਕਰਦਾ ਜੀ ਜਗਦੀਪ ਬੜਾ ਐਕਟਿੰਗ ਕਰ ਰਿਹਾ ਥੈਂਕ ਯੂ ਸੋ ਮਚ ਥੈਂਕ ਯੂ ਆਈ ਹੁਣ ਸਿਮੀ ਜੀ ਨੇ ਕੰਮ ਕਰਕੇ ਬਹੁਤ ਵਧੀਆ ਲੱਗਿਆ ਸਾਰੀ ਟੀਮ ਦਾ ਥੈਂਕ ਯੂ ਸੋ ਮਚੂ ਜੀ ਭਾਈ ਆਜਾ ਸਟੇਜ 'ਤੇ ਆਰਵਾਲੇ ਹਾਂ ਜੀ ਸਤਿ ਸ਼੍ਰੀ ਅਕਾਲ ਜੀ ਪਾਛ ਕੁਛ ਪਹਿਲਾਂ ਕਹਿ ਆ ਚੁੱਕਾ ਆਪਣੇ ਇਧਰ ਬੱਚਿਆਂ ਤੇ ਫਿਲਮਾਂ ਦਾ ਬਹੁਤ ਮਰਦਿਆਂ ਨੇ ਪਰ ਬੱਚਿਆਂ ਲਈ ਫਿਲਮਾਂ ਬਹੁਤ ਘੱਟ ਪੜਨਗੀਆਂ ਨੇ ਹਨਾ ਇਸ ਉਸ ਟਿਕੇਟ ਦੀ ਫਿਲਮ ਹੈ ਜਿਹੜੀ ਕਿ ਨਾ ਸਿਰਫ ਪੈਰੈਂਟਸ ਨੂੰ ਬਲਕਿ ਬੱਚਿਆਂ ਨੂੰ ਵੀ ਅਟੈਂਟਿਵ ਕਰੂ ਪੜਾਈ ਨੂੰ ਲੈ ਕੇ ਹੁਣ ਆਈ ਨੂੰ ਲੈ ਕੇ ਸਿਰਫ ਇੱਕ ਡਿਫਰੈਂਟ ਅਪਰੋਚ ਦੀ ਲੋੜ ਹੈ ਐਪੀਟੀ ਨੂੰ ਵੀ ਸੌਟ ਆਊ ਹੈ ਨਾ ਬਾਕੀ ਤੁਸੀਂ ਸਾਰੇ ਇੱਥੇ ਮੌਜੂਦ ਹੋ ਆਸ ਕਰਦੇ ਹਾਂ ਕਿ ਹੁਣ ਸਭ ਕੁਝ ਬਲੌਕਸ ਪੜ ਚੁੱਕੀ ਹੈ ਨਾ ਬਾਲ ਇਜ਼ ਇਨ ਯੋਰ ਕੋਰਟ ਹੈ ਨਾ ਸਾਰੇ ਹਮ ਮਾਰ ਕੇ ਤੇ ਟ੍ਰਾਂਸਫਰ ਮਨੀ ਸ਼ਾਨੀ ਜੀ ਸਤੰਤਰਤਾਤਾ ਜੀ ਤੇ ਦੀਪ ਨੇ ਉਤੇ ਬਾਈ ਤੇ ਖੁਦ ਮੈਂ ਰਾਣਾ ਰਣਵੀਰ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ ਲਵ ਯੂ ਸੌਰੀ ਬਾਕੀ ਬਹੁਤ ਬਹੁਤ ਮਿਹਰਬਾਨੀ ਤੁਹਾਡਾ ਸਾਰਿਆਂ ਦਾ ਹਾਜ਼ਰ ਆਜੋ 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 ਬਾਕੀ ਸਾਰਾ ਕੋਈ ਤਾਂ ਸਾਰੇ ਸਿਆਣੇ ਪਹਿਲਾਂ ਬੋਲ ਗਿਆ ਸੋ ਤੁਸੀਂ ਸਾਰਿਆਂ ਨੇ ਦੇਖਿਆ ਹੀ ਹੈ ਕਿੰਦਾ ਫਿਲਮ ਚ ਐਜੂਕੇਸ਼ਨ ਨੂੰ ਕਿੰਦਾ ਆਪਣਾ ਪ੍ਰੇਜ਼ੈਂਟ ਕੀਤਾ ਹੋਇਆ ਸਾਰਿਆਂ ਨੇ ਬਹੁਤ ਸੋਹਣੇ ਤਰੀਕੇ ਦੇ ਨਾਲ ਸੋ ਮੈਨੂੰ ਲੱਗਦਾ ਹੈ ਵੀ ਜਿਹੜੀ ਫਿਲਮ ਹੈ ਉਹਦੇ ਨਾਲ ਚੇਂਜ ਜ਼ਰੂਰ ਆਊਗਾ ਐਜੂਕੇਸ਼ਨ ਸਿਸਟਮ ਨੂੰ ਇੰਨੇ ਵੱਡੇ ਲੈਵਲ ਤੇ ਰਿਪ੍ਰੇਜ਼ੈਂਟ ਕੀਤਾ ਆਪਾਂ ਸੋ ਸਾਰੇ ਜਣੇ ਜਾ ਕੇ ਪਿਆਰ ਜ਼ਰੂਰ ਦਿਓ ਸਾਰੇ ਜਣੇ ਸੋ ਹੁਣ ਅਸੀਂ ਬਣਾਤੀ ਰਿਸਪੋンス ਤੁਹਾਡਾ ਸਾਰਿਆਂ ਨੂੰ ਇੱਕ ਬੇਰਖਵਾਸਤੀ ਹੈ ਵੀ ਜਾ ਕੇ ਜਰੂਰ ਦੇਖਿਓ ਸੋ ਥੈਂਕ ਯੂ ਸੋ ਮਚ ਸਾਰਿਆਂ ਨੂੰ ਸਾਰੇ ਮੀਡੀਆ ਦਾ ਜਿੰਨਾ ਵੀ ਤੁਸੀਂ ਇੰਤਜ਼ਾਰ ਕੀਤਾ ਤੁਸੀਂ ਫਿਲਮ ਦੇਖੀਓ ਤੇ ਇੱਥੇ ਆਪਣਾ ਵਕਤ ਮਿਲਾਇਆ ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡੇ ਵਿਚਾਰ ਸਨਾ ਆਪਣਾ ਰਸਤਾ ਹੁਣ ਤੁਹਾਡੇ ਹੱਥਾਂ 'ਚ ਹੈ ਮੈਂ ਸੋਨਾ ਕਿ ਸਾਡਾ ਮੁਲਕ ਸਾਡੀ ਸਟੇਟ ਹਮ ਕਮਲ ਦੇ ਹਾਂ ਦੇ ਵਿੱਚ ਚਾਹੇ ਟ੍ਰਾਂਸਲੇਸ਼ਨ ਹੋਵੇ ਜਾਂ ਡਬੋ ਇਸ ਤੇ ਬਹੁਤ ਹੀ ਕੀਪੀ ਫਿਲਮ ਹੈ ਜਿਹੜੀ ਕਿ ਅੱਗੇ ਪਹੁੰਚਣੀ ਚਾਹੀਦੀ ਆ ਮੈਨੂੰ ਲੱਗਦਾ ਕਿ ਘੱਟੋ ਘੱਟ ਸਾਡੀਆਂ ਜਿਹੜੀਆਂ ਡਾਕਟਰ ਸਟੇਟ ਆ ਉੱਥੇ ਤੱਕ ਜ਼ਰੂਰ ਜਾਣੀ ਚਾਹੀਦੀ ਆ ਸੋ ਤੁਸੀਂ ਜ਼ਰੂਰ ਇਹ ਹੰਗਾਰਾ ਦੇਣਾ ਪੋਜ਼ਿਟਿਵਲੀ ਜੇ ਤੁਹਾਨੂੰ ਲੱਗਿਆ ਸੋ ਆਪ ਸਭ ਦਾ ਇੱਥੇ ਆਇਆਂ ਦਾ ਬਹੁਤ ਬਹੁਤ ਸ਼ੁਕਰੀਆ ਮਿਹਰਬਾਨੀ ਚੜ੍ਹਦੀ ਕਲਾ ਸਤਿ ਸ੍ਰੀ ਅਕਾਲ ਔਰ ਜੀ ਸੌ ਗੰਢੇ ਤੁਲਣਾ ਆ ਗਾਣੇ ਦੀ ਕਾਰੀਆਂ ਦਾ ਮੁੱਕ ਰਹੀ ਹੁਣ ਹਾਂ ਓਹ ਓ ਪਈਆਂ ਬਹੁਤ ਨੇ ਤਿਆਰੀਆਂ ਜਾਤੇ ਬਿਸ਼ਾਰਾਂ ਜੁੱਤੀ ਆਈ ਨਹੀਂ ਤੇ ਕਾਕ ਵੀ ਰੰਗਾਈ ਨਹੀਂ ਹਾਲੇ ਕਾफी ਇੰਤਜ਼ਾਮ ਕਰਨੇ ਤਰੀਕਾ ਨੇੜ ਆ ਗਈਆਂ ਤੇ ਸਾਹੇ ਚਿੱਠੀ ਪਾਈ ਨਹੀਂ ਪਈਆਂ ਬਹੁਤ ਨੇ ਤਿਆਰੀਆਂ ਹੱਥੀਂ ਵੀ ਤੇ ਪੱਟ ਵੀ ਰਹਿ ਜਾਂਦੀ ਨਹੀਂ ਡੰਗਾਈ ਕਾਜਦਾ ਨਾਲ ਨਾਲ ਵਟਦੇ ਆ ਲੱਡੂ ਤੂੰ ਸਭੀ ਘਰਾਂ ਦੇ ਲਾਦੇ ਜ਼ਰਾ ਗਾਣਾ ਸਰਪਾਦਾ ਕੇ ਜੱਲੀ ਮਾਹੀ ਚੱਲੇ ਆ ਸਕੂਲ ਪੜਾਉਣ ਸਕੂਟਰ ਕੱਢ ਲਈ ਆ ਸਕੂਟਰ ਕੱਢ ਲੈ ਲੱਗੀ ਮੈਂ ਕੌਣ ਜਮਾਤਾ ਆਈ ਨੇ ਜਮਾਤਾ ਕੱਟੀਆਂ ਲਗਾ ਕੇ ਇਹ ਸ਼ਾਮ ਨੂੰ ਸਬਜ਼ੀ ਬਣਾਉਂਦਿਆਂ ਘਰ ਦੇ ਪੱਲ ਬਹਿ ਜਾਣਾ ਇੱਕ ਪਲ ਬਹਿ ਜਾਣਾ ਮੇਰੇ ਘੋੜਾ ਵੇਖ ਮਠੜੇ ਖੜ ਤੇ ਬੋਲ ਰਹੀ ਤੇ ਹੀ ਬੇਨਤੀ ਆ ਵੀ ਪਹਿਲਾਂ ਇੱਕ ਸਿਸਟਮ ਹੁੰਦਾ ਸੀਗਾ ਕਿ ਜਦੋਂ ਆਪਾਂ ਬੱਚੇ ਸਕੂਲ ਛੱਡ ਕੇ ਆਉਂਦੇ ਸੀ ਤੇ ਉਹਨੂੰ ਇਹ ਕਹਿੰਦੇ ਸੀ ਟੀਚਰ ਨੂੰ ਇਹ ਕਹਿੰਦੇ ਸੀ ਕਿ ਇਹਨੂੰ ਬੰਦੇ ਦਾ ਪੁੱਤ ਬਣਾ ਦੇ। ਅੱਜ ਵੀ ਕੋਈ ਟੀਚਰ ਸਾਡੇ ਬੱਚੇ ਨੂੰ ਝਿੜਕ ਦੱਤਾ ਸੀ ਇਹ ਕਿੰਨੇ ਵੀ ਤੁਸੀਂ ਸਾਨੂੰ ਵੀ ਇਹਨੂੰ ਹੱਥ ਲਾਇਆ ਤਾਂ ਲਾਇਆ ਕਿਵੇਂ ਇਹ ਸਿਸਟਮ ਹੈ ਜਿਹੜਾ ਬਦਲਣਾ ਪੈਣਾ। ਪਹਿਲਾਂ ਵਾਂਗੂ ਟੀਚਰਾਂ ਦੇ ਹੱਥ 'ਚ ਬੱਚੇ ਦੀ ਬਾਹ ਫੜਾ ਕੇ ਆਉਣ ਵਾਲਾ ਕੰਮ ਜਿਹੜਾ ਉਹ ਸ਼ੁਰੂ ਕਰਨਾ ਪੈਣਾ। ਫਿਲਮ ਤੁਹਾਨੂੰ ਬਹੁਤ ਵਧੀਆ ਸਿਖਾ ਦਿੰਦੀ ਆ। ਇੱਕ ਵਾਰੀ ਸਿਨੇਮਾ ਵਿੱਚ ਜਾ ਕੇ ਫਿਲਮ ਜ਼ਰੂਰ ਦੇਖੋ। ਬਹੁਤ-ਬਹੁਤ ਧੰਨਵਾਦ। ਵੈਸੇ ਸਾਰੀਆਂ ਗੱਲਾਂ ਹੋ ਚੁੱਕੀਆਂ ਨੇ ਪੂਰੀਆਂ ਮੈਂ ਤਾਂ ਇਹੀ ਰਿਕੁਐਸਟ ਕਰ ਸਕਦੀ ਹਾਂ ਵੀ ਸਤ ਨੂੰ ਜਾਓ ਆਪਣੇ ਆਪਣੇ ਪਰਿਵਾਰਾਂ ਨਾਲ ਨਿਆਣਿਆਂ ਨਾਲ ਇਹ ਮੂਵੀ ਦੇਖ ਕੇ ਆਓ ਬਹੁਤ ਹੀ ਵਧੀਆ ਮੈਸੇਜ ਆ ਮੂਵੀ 'ਚ ਔਰ ਮੈਨੂੰ ਲੱਗਦਾ ਹਰ ਫੈਮਿਲੀ ਵਾਸਤੇ ਇਹ ਦੇਖਣਾ ਜ਼ਰੂਰੀ ਆ ਧੰਨਵਾਦ ਜੀ ਥੈਂਕ ਯੂ ਆ ਯੂ ਯੂ ਪਲੀਜ਼ ਗੋ ਵਾਚ ਮੂਵੀ ਹੈਵ ਫਨ ਐਂਡ ਲਵ ਯੂ ਵੈਰੀ ਮੱਚ A gente tem